ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਅੱਠ ਪੋਹ ਦਾ ਉਹ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋ ਛੋਟੇ-ਛੋਟੇ ਕਲੇਜੇ ਦੇ ਟੁਕੜੇ, ਦੋ ਛੋਟੇ ਸਾਹਿਬਜ਼ਾਦੇ ਕੌਮ ਤੋਂ ਵਾਰ ਦਿੱਤੇ ਤੇ ਅੱਠ ਪੋਹ ਵਾਲੇ ਦਿਨ ਹੀ ਉਹਨਾਂ ਦੇ ਵੱਲੋਂ ਸ਼ਹੀਦੀ ਪਾਈ ਗਈ ਸੀ। ਅੱਠ ਪੋਹ ਦਾ ਉਹ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸਿੱਖ ਕੌਮ ਲਈ ਚਮਕੌਰ ਗੜ੍ਹੀ ਦੇ ਵਿੱਚ ਸ਼ਹਾਦਤ ਪਾ ਗਏ ਸਨ। ਇਸ ਜੰਗ ਦੇ ਵਿੱਚ ਤਿੰਨ ਪਿਆਰੇ ਅਤੇ ਕਈ ਸਿੰਘ ਵੀ ਸ਼ਹੀਦ ਹੋਏ ਨੇ। ਹਰ ਸਾਲ ਪੋਹ ਦੇ ਮਹੀਨੇ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਵਿਖੇ ਸਥਿਤ ਗੁਰਦੁਆਰਾ ਕਤਲਗੜ੍ਹ ਸਾਹਿਬ ਅਤੇ ਗੁਰਦੁਆਰਾ ਤਾੜੀ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਆਰੰਭਤਾ ਕੀਤੀ ਜਾਂਦੀ ਹੈ ਤੇ ਭੋਗ ਪਾਏ ਜਾਂਦੇ ਨੇ। ਦੂਰੋਂ ਦੂਰੋਂ ਸੰਗਤਾਂ ਇਹਨਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਤੇ ਇਸ ਪਵਿੱਤਰ ਧਰਤੀ ਦਾ ਇਤਿਹਾਸ ਜਾਣਨ ਦੇ ਲਈ Sky News Punjab ਦੀ ਟੀਮ ਵੀ ਪਹੁੰਚੀ ਤੇ ਸਾਡੇ ਵੱਲੋਂ ਗੁਰੂ ਘਰ ਦੇ ਹੈੱਡ ਗ੍ਰੰਥੀ ਜਸਵੀਰ ਸਿੰਘ ਜੀ ਨਾਲ ਗੱਲਬਾਤ ਕੀਤੀ ਗਈ ਤੇ ਅਸੀਂ ਵੀ ਉਹਨਾਂ ਤੋਂ ਇਹਨਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਕੁਝ ਇਸ ਨੂੰ ਲੈ ਕੇ ਉਹਨਾਂ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਅੱਜ ਅਸੀਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਚਮਕੌਰ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦਾ ਇਤਿਹਾਸ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਜਾਣੂ ਕਰਵਾਵਾਂਗੇ। ਸਾਡੇ ਨਾਲ ਗੁਰੂ ਘਰ ਦੇ ਹੈੱਡ ਗ੍ਰੰਥੀ ਜਸਵੀਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਤੋਂ ਇਤਿਹਾਸ ਜਾਣਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸ਼੍ਰੀ ਚਮਕੌਰ ਸਾਹਿਬ ਦਾ ਇੱਕ ਸਿੱਖੀ ਇਤਿਹਾਸ ਹੈ ਬਹੁਤ ਵੱਡਾ, ਤੇ ਨਾਲ ਹੀ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ, ਸਾਡੀ ਸੰਗਤ ਨੂੰ ਦੱਸੋ।
ਹਾਂਜੀ, ਜਿੰਨੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕ ਤੁਹਾਡੇ ਦੇਖ ਰਹੇ ਆ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਸਾਰੇ ਅੱਜ ਜੁੜ ਕੇ ਬੈਠੇ ਹਾਂ, ਇਹ ਸਥਾਨ ਧਰਤੀ ਦਾ ਸਭ ਤੋਂ ਮਹਿੰਗੀ ਧਰਤੀ ਹੈ।
ਜੀ
ਧਰਤੀ ਇਸ ਦੁਨੀਆ ਦਾ ਸਭ ਤੋਂ ਵੱਡਾ ਮੈਦਾਨੇ ਜੰਗ ਦਾ ਇਹ ਸਥਾਨ ਹੈ।
ਜੀ
ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ ਜੀ ਦੇ ਇਹਨਾਂ ਪਾਵਨ ਸਥਾਨਾਂ ਦੀ। ਇਹ ਪਾਵਨ ਸਥਾਨ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਦੇ ਨਾਲ ਸੰਬੰਧਿਤ ਹਨ।
ਜੀ
ਆਪਾਂ ਸਭ ਜਾਣਦੇ ਹਾਂ ਕਿ ਪੋਹ ਦਾ ਮਹੀਨਾ ਆਰੰਭ ਹੋ ਗਿਆ।
ਜੀ
ਪੋਹ ਦੇ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਹੋਈਆਂ ਨੇ।
ਜੀ
ਸੋ ਛੇ ਪੋਹ ਵਾਲੇ ਦਿਨ ਸਤਿਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ।
ਜੀ
ਛੇ ਪੋਹ ਵਾਲੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਆਨੰਦਗੜ੍ਹ ਛੱਡ ਕੇ, ਕਿਲ੍ਹੇ ਨੂੰ ਛੱਡ ਕਰਕੇ ਉਸ ਪਰਿਵਾਰ ਵਿਛੋੜੇ ਵਾਲੀ ਜਗ੍ਹਾ 'ਤੇ ਪੁੱਜਦੇ ਹਨ।
ਜੀ
ਸਰਸਾ ਨਦੀ 'ਤੇ ਪੁੱਜ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ।
ਜੀ
ਇੱਕ ਹਿੱਸੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਿਲ, ਉਹਨਾਂ ਦੇ ਪਤਨੀ ਔਰ ਨਾਲ ਸਤਿਕਾਰਯੋਗ ਭਾਈ ਮਣੀ ਸਿੰਘ ਜੀ ਜਿਹੜੇ ਹੈ, ਉਹ ਸਰਸਾ ਨਦੀ ਤੋਂ ਪਹਿਲਾਂ ਹੀ ਦਿੱਲੀ ਵੱਲ ਨੂੰ ਹੋ ਤੁਰਦੇ ਹੈ। ਔਰ ਇੱਕ ਸਾਹਿਬ ਜੀ ਦੇ ਪਰਿਵਾਰ ਦਾ ਹਿੱਸਾ ਸਤਿਗੁਰੂ ਜੀ ਦੇ ਮਾਤਾ ਜੀ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਔਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹ ਸਰਸਾ ਨਦੀ ਪਾਰ ਕਰਕੇ ਚੜ੍ਹਦੇ ਵੱਲ ਨੂੰ ਹੋ ਤੁਰਦੇ ਹੈ। ਤੀਜਾ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ, ਜਿਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਨੇ, ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ, ਪੰਜ ਪਿਆਰੇ ਸਾਹਿਬਾਨ ਤੇ ਕਰੀਬ ਚਾਲੀ ਦੇ ਕਰੀਬ ਜਿਹੜੇ ਸਿੰਘ ਸਤਿਗੁਰੂ ਜੀ ਦੇ ਨਾਲ ਨੇ। ਸਰਸਾ ਨਦੀ ਨੂੰ ਪਾਰ ਕਰਕੇ ਇਹ ਜਿਹੜਾ ਪਰਿਵਾਰ ਦਾ ਹਿੱਸਾ ਹੈ, ਇਹ ਲਹਿੰਦੇ ਨੂੰ ਹੋ ਤੁਰਦਾ ਹੈ। ਉਸ ਅਸਥਾਨ ਤੋਂ ਚੱਲਦਿਆਂ ਚੱਲਦਿਆਂ ਇਸ ਚਮਕੌਰ ਦੀ ਜ਼ਰਖੇਜ਼ ਜ਼ਮੀਨ 'ਤੇ ਸਤਿਗੁਰੂ ਜੀ ਕਦਮ ਧਰਦੇ ਆ। ਇੱਥੇ ਆ ਕਰਕੇ ਸਤਿਗੁਰੂ ਜੀ ਨੂੰ ਪੁੱਜਦਿਆਂ ਪੁੱਜਦਿਆਂ ਦਿਨ ਚੜ੍ਹ ਜਾਂਦਾ ਹੈ। ਸਾਹਿਬ ਜੀ ਇੱਥੇ ਜਦੋਂ ਪੁੱਜਦੇ ਆ ਤੇ ਇਸ ਸਥਾਨ 'ਤੇ ਸਤਿਗੁਰੂ ਜੀ ਜਿਸ ਜਗ੍ਹਾ ਸਭ ਤੋਂ ਪਹਿਲਾਂ ਰੁਕਦੇ ਆ, ਜਿੱਥੇ ਸਤਿਗੁਰੂ ਜੀ ਨੇ ਆਪਣਾ ਇੱਥੇ ਪੁੱਜਣ 'ਤੇ ਸਭ ਤੋਂ ਪਹਿਲਾਂ ਟਿਕਾਣਾ ਕੀਤਾ ਹੈ, ਉਹ ਇੱਕ ਬਾਗ ਹੈ। ਸਤਿਗੁਰੂ ਜੀ ਉਸ ਬਾਗ ਨੂੰ, ਸੁਹਾਵਣੇ ਬਾਗ ਨੂੰ ਸਤਿਗੁਰੂ ਜੀ ਵੇਖਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੰਘਾਂ ਦੇ ਨਾਲ ਉੱਥੇ ਉਤਾਰਾ ਕਰਦੇ ਆ, ਠਹਿਰਾਓ ਕਰਦੇ ਆ। ਸਤਿਗੁਰੂ ਜੀ ਜਾਣਦੇ ਆ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਦੁਸ਼ਮਣ ਦੀਆਂ ਫੌਜਾਂ ਪਿੱਛੇ ਚੜ੍ਹ ਕੇ ਆ ਰਹੀਆਂ। ਸਾਹਿਬ ਜੀ ਆਪਣੇ ਅੰਤਰ ਵਿਚਾਰ ਵਿੱਚ ਇਹ ਵਿਚਾਰ ਕਰਦੇ ਆ ਕਿ ਆਪਣੇ ਆਪ ਨੂੰ ਇੱਕ ਮਹਿਫੂਜ਼ ਥਾਂ 'ਤੇ ਇਹਨਾਂ ਸਿੰਘਾਂ ਸਹਿਤ ਲੈ ਜਾਣਾ ਚਾਹੀਦਾ, ਤਾਂ ਜੋ ਜਿਹੜੀ ਭਵਿੱਖਤ ਸਮੇਂ ਦੀ ਜੋ ਵੀ ਕਾਰਗੁਜ਼ਾਰੀ ਹੋਣੀ ਹੈ, ਉਹ ਕਾਰਗੁਜ਼ਾਰੀ ਨੂੰ ਬਿਲਕੁਲ ਸਾਹਮਣੇ ਤੋਂ ਵੇਖ ਕਰਕੇ ਉਹਦੇ ਮੁਤਾਬਕ ਚੱਲਿਆ ਜਾ ਸਕੇ। ਸਾਹਿਬ ਜੀ ਨੇ ਆਪਣੇ ਸਿੰਘ ਜਿਹੜੇ ਆ ਇਸ ਚਮਕੌਰ ਦੀ ਧਰਤੀ 'ਤੇ ਭੇਜੇ ਤਾਂ ਜੋ ਇਸ ਚਮਕੌਰ ਦੀ ਧਰਤੀ ਦੇ ਉੱਤੇ ਕੋਈ ਜਗ੍ਹਾ ਵੇਖ ਕਰਕੇ ਉੱਥੇ ਆਪਣਾ ਟਿਕਾਣਾ ਕੀਤਾ ਜਾਏ। ਇਤਿਹਾਸਿਕ ਸਰੋਤਾਂ ਵਿੱਚ ਆਇਆ ਕਿ ਸਿੰਘਾਂ ਨੇ ਆ ਕਰਕੇ ਜਦੋਂ ਇਸ ਚਮਕੌਰ ਦੀ ਧਰਤੀ ਦੇ ਉੱਤੇ ਨਿਗਾਹ ਮਾਰੀ ਤਾਂ ਇੱਕ ਕੱਚੀ ਗੜੀ ਹੈ, ਇੱਕ ਕੱਚਾ ਮਕਾਨ ਹੈ, ਜਿਹੜਾ ਉਸ ਵਕਤ ਇਸ ਧਰਤੀ ਦੇ ਸਭ ਤੋਂ ਉਚਾਈ 'ਤੇ ਹੈ। ਜਿੱਥੇ ਉਚਾਈ 'ਤੇ ਆ, ਉੱਥੇ ਨਾਲ ਉਹ ਅਲੱਗ ਵੀ ਹੈ। ਸਿੰਘਾਂ ਨੇ ਇਸ ਕੱਚੇ ਮਕਾਨ ਨੂੰ ਵੇਖਿਆ ਤਾਂ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਜਾ ਕੇ ਪੁੱਜੇ, ਸਾਹਿਬ ਜੀ ਨੂੰ ਸਾਰੀ ਗੱਲਬਾਤ ਦੱਸੀ। ਮਹਾਰਾਜ ਜੀ ਨੇ ਇਸ ਗੜੀ ਦੇ, ਇਸ ਘਰ ਦੇ ਦੋ ਜਿਹੜੇ ਮਾਲਕ ਹੈ,
ਜੀ,
ਦੋਨਾਂ ਮਾਲਕਾਂ ਨੂੰ ਸਤਿਗੁਰੂ ਜੀ ਨੇ ਆਪਣੇ ਕੋਲ ਸੱਦ ਕਰਕੇ ਉਹਨਾਂ ਨੂੰ ਆਪਣੇ ਕੋਲੋਂ ਮਾਇਆ ਦਿੱਤੀ ਔਰ ਗੜੀ ਜਿਹੜੀ ਆ ਉਹ ਖਰੀਦੀ ਹੈ ਇਸ ਗੜੀ ਨੂੰ ਖਰੀਦ ਕਰਕੇ ਸਾਹਿਬ ਜੀ ਆਪਣੇ ਸਾਹਿਬਜ਼ਾਦਿਆਂ ਨਾਲ, ਸਾਹਿਬ ਜੀ ਆਪਣੇ ਸਿੰਘਾਂ ਦੇ ਨਾਲ, ਸਾਹਿਬ ਜੀ ਆਪਣੇ ਪਿਆਰਿਆਂ ਦੇ ਨਾਲ ਉਸ ਬਾਗ ਦੇ ਵਿੱਚੋਂ ਚੱਲ ਕਰਕੇ ਸਤਿਗੁਰੂ ਜੀ ਇਸ ਗੜੀ ਵੱਲ ਨੂੰ ਆਉਂਦੇ ਆ।
ਜੀ।
ਅੱਲਾ ਯਾਰ ਖਾਂ ਜੋਗੀ ਇੱਕ ਇਸਲਾਮੀ ਰਾਈਟਰ ਹੋਇਆ, ਫਕੀਰ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਹੁਤ ਵੱਡਾ ਪ੍ਰੇਮੀ ਹੋਇਆ, ਉਪਾਸ਼ਕ ਹੋਇਆ। ਅੱਲਾ ਯਾਰ ਖਾਂ ਜੋਗੀ ਲਿਖਦਾ, ਗੁਰੂ ਗੋਬਿੰਦ ਸਿੰਘ ਨਾ ਜਦੋਂ ਇਸ ਗੜੀ ਵੱਲ ਤੱਕਦੇ ਆਉਂਦੇ ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਗੜੀ ਨੂੰ ਵੇਖ ਕੇ ਕਹਿੰਦੇ ਆ ਕਿ ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ, ਕੱਲ ਬੱਚੋਂ ਕੋ ਜਹਾਂ ਪੇ ਕਹਿ ਕਟਾਣਾ ਇਹ ਵਹੀ ਹੈ, ਲੁੱਟ ਕੇ ਜਿਸ ਜਗ੍ਹਾ ਸੇ ਹੈ ਜਾਣਾ ਇਹ ਵਹੀ ਹੈ, ਧਰਤੀ ਕਹਿ ਦੇਤੀ ਹਾਂ ਇਹ ਟਿਕਾਣਾ ਵਹੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੜੀ ਨੂੰ ਵੇਖਦੇ ਆ ਤੇ ਗੜੀ ਨੂੰ ਵੇਖ ਕੇ ਕਹਿੰਦੇ ਉਹ ਥਾਂ ਆ ਜਿੱਥੇ ਮੈਂ ਆਪਣੇ ਜਿਗਰ ਦੇ ਟੋਟੇ ਜਿਹੜੇ ਆਪਣੇ ਪੰਥ ਤੋਂ ਵਾਰਨੇ, ਆਪਣੇ ਪਰਿਵਾਰ ਨੂੰ, ਆਪਣੇ ਜਾਨੋਂ ਪਿਆਰੇ ਸਿੰਘਾਂ ਨੂੰ ਇਸ ਜ਼ਮੀਨ ਤੋਂ, ਇਸ ਥਾਂ ਤੋਂ, ਇਸ ਧਰਤੀ ਤੋਂ ਮੈਂ ਉਸ ਅੱਲਾਹ ਤਾਲਾ ਦੇ ਵੱਲ ਤੋਰ ਦੇਣਾ, ਉਸ ਰੱਬ, ਉਸ ਅਕਾਲ ਪੁਰਖ ਵੱਲ ਤੋਰ ਦੇਣਾ। ਸੋ ਸਤਿਗੁਰੂ ਜੀ ਪ੍ਰਵੇਸ਼ ਕਰਦੇ ਆ ਇਸ ਗੜੀ ਦੇ ਵਿੱਚ। ਸਾਹਿਬ ਜੀ ਇਸ ਗੜੀ ਵਿੱਚ ਜਦੋਂ ਪ੍ਰਵੇਸ਼ ਕਰਦੇ ਆ ਤੇ ਮਹਾਰਾਜ ਕੁਝ ਸਿੰਘਾਂ ਦੀ ਡਿਊਟੀ ਇਸ ਕੱਚੀ ਗੜੀ ਦੇ, ਇਸ ਹਵੇਲੀ ਦੇ ਚਾਰੋਂ ਕੋਨਿਆਂ ਦੇ ਉੱਤੇ ਲਾ ਦਿੰਦੇ ਆ ਤਾਂ ਜੋ ਉਸ ਗੜੀ ਦੀ, ਉਸ ਹਵੇਲੀ ਦੀ ਚਾਰੋਂ ਪਾਸੋਂ ਰਾਖੀ ਕੀਤੀ ਜਾਏ। ਅੱਲਾ ਯਾਰ ਖਾਂ ਜੋਗੀ ਇੱਥੇ ਵੀ ਬਹੁਤ ਸੋਹਣਾ ਲਿਖਦਾ ਹੈ ਕਿ ਕੁਛ ਖਾਕ ਪੇ ਸੋ ਗਏ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਣੇ ਕਈ ਤਲਵਾਰ ਉਠਾ ਕਰ। ਆ ਕੁਝ ਜਿਹੜੇ ਸਿੰਘ ਹੈ ਉਹ ਭੁੱਖਣ ਭਾਣੇ ਸਿੰਘ ਹੈ, ਲੰਮਾ ਪੈਂਡਾ ਤੈਅ ਕਰਕੇ ਆਏ ਹੈ, ਕੋਹਰੇ ਦੀ ਠੰਡ ਹੈ, ਇਤਨੇ ਦੂਰ ਚੱਲ ਕੇ ਆਏ ਆ। ਤੇ ਉਹ ਜਿਹੜੇ ਸਿੰਘ ਹੈ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਸਿੰਘ ਹੈ ਨਾ, ਉਹ ਖਾਕ ਤੋਂ ਮਤਲਬ ਹੈ ਮਿੱਟੀ ਦੇ ਉੱਤੇ ਜੀਨ ਪੋਸ਼ ਹੁੰਦਾ, ਜੀਨ ਤੋਂ ਭਾਵ ਹੈ ਘੋੜੇ ਦੇ ਉੱਤੇ ਪਾਈ ਜਾਣ ਵਾਲੀ ਕਾਠੀ, ਤੇ ਕਾਠੀਆਂ ਦੇ ਉੱਤੇ ਪਾਇਆ ਜਾਣ ਵਾਲਾ ਪੋਸ਼ ਕੱਪੜਾ ਜਿਹੜਾ, ਉਸ ਕੱਪੜੇ ਨੂੰ ਜ਼ਮੀਨ ਦੇ ਉੱਤੇ ਸੁੱਟ ਕੇ ਉਹਨਾਂ ਦੇ ਉੱਤੇ ਲੇਟ ਗਏ ਤੇ ਕੁਝ ਕਿਰਪਾਨ ਤਲਵਾਰ ਚੁੱਕ ਕੇ ਇਸ ਗੜੀ ਦਾ ਪਹਿਰਾ ਕਰਦੇ ਆ। ਸੋ ਸਾਹਿਬ ਜੀ ਦੇ ਦੱਸੇ ਮੁਤਾਬਕ ਪਹਿਰਾ ਦੇਣ ਵਾਲੇ ਸਿੰਘ ਇਸ ਗੜੀ ਦਾ ਪਹਿਰਾ ਕਰਦੇ ਆ ਤੇ ਦਿਨ ਚੜ੍ਹਦਾ ਹੈ। ਇੱਕ ਥਾਂ ਤੇ ਜ਼ਿਕਰ ਇਹ ਵੀ ਆਇਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਤ ਨੂੰ ਉੱਠ ਕੇ ਪਹਿਰ ਰਾਤ ਰਹਿੰਦੀ ਸਤਿਗੁਰੂ ਜੀ ਰੱਬ ਦੇ ਸਿਮਰਨ ਵਿੱਚ ਜੁੜਦੇ ਆ।
ਜੀ
ਆਪਣਾ ਨੇਮ ਕਰਕੇ, ਆਪਣਾ ਨੇਮ ਪੁਗਾ ਕੇ ਸਤਿਗੁਰੂ ਜੀ ਆਪਣੇ ਸਿੰਘ ਜਿਹੜੇ ਸੋ ਰਹੇ, ਆਰਾਮ ਕਰ ਰਹੇ ਆ, ਸਤਿਗੁਰੂ ਜੀ ਉਹਨਾਂ ਕੋਲ ਪੁੱਜਦੇ ਆ। ਕਈਆਂ ਦੀਆਂ ਦਸਤਾਰਾਂ ਖੁੱਲੀਆਂ, ਸਤਿਗੁਰੂ ਜੀ ਉਹਨਾਂ ਦੀਆਂ ਪੱਗਾਂ ਸਵਾਰਦੇ ਆ, ਦਸਤਾਰਾਂ ਸਵਾਰਦੇ ਆ। ਆਪਣੇ ਸਾਹਿਬਜ਼ਾਦਿਆਂ ਕੋਲ ਪੁੱਜਦੇ, ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਬੱਚਿਆਂ ਨੂੰ ਦੁਲਾਰਦੇ ਆ, ਪ੍ਰੇਮ ਦਿੰਦੇ ਆ। ਰਾਤ ਬਤੀਤ ਹੁੰਦੀ ਹੈ ਤਾਂ ਦਿਨ ਚੜ੍ਹਦਾ ਹੈ। ਦਿਨ ਚੜ੍ਹਦਿਆਂ ਪਹਿਰੇਦਾਰ ਸਿੰਘ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਆ ਕੇ ਪੁੱਜਦਾ ਤੇ ਮਹਾਰਾਜ ਨੂੰ ਆਖਦਾ, ਸਤਿਗੁਰੂ ਜੀ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਇਸ ਗੜੀ ਨੂੰ ਚਾਰੋਂ ਪਾਸੋਂ ਦੁਸ਼ਮਣ ਦੀ ਫੌਜ ਨੇ ਘੇਰਿਆ ਹੋਇਆ ਹੈ।
ਜੀ।
ਇਤਿਹਾਸਿਕ ਸਰੋਤ ਦੱਸਦੇ ਆ ਕਿ ਦਸ ਲੱਖ ਦੇ ਕਰੀਬ ਔਰੰਗਜ਼ੇਬ, ਜਿਹੜਾ ਉਸ ਵਕਤ ਇਸ ਮੁਲਕ ਦਾ ਵੱਡਾ ਸ਼ਾਸਕ ਹੈ, ਤਾਂ ਉਹ ਮੁਲਕ ਦੇ ਸ਼ਾਸਕ ਨੇ ਆਪਣੇ ਵੱਲੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਕੜਨ ਵਾਸਤੇ ਸਪੈਸ਼ਲ ਫੋਰਸਸ ਜਿਹੜੀਆਂ ਨੇ ਉਹ ਇੱਥੇ ਭੇਜੀਆਂ ਨੇ, ਜਿਨ੍ਹਾਂ ਨੂੰ ਬਾਹੁਕਮੇ ਦਿੱਤੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਫੜਿਆ ਜਾਏ, ਉਹਨਾਂ ਦਾ ਸਿਰ ਪੇਸ਼ ਕੀਤਾ ਜਾਏ, ਚਾਹੇ ਉਹ ਝੁਕਿਆ ਹੋਇਆ ਸਿਰ ਹੋਵੇ, ਚਾਹੇ ਉਹ ਵੱਢਿਆ ਹੋਇਆ ਸਿਰ ਹੋਵੇ।
ਜੀ।
ਇੱਥੋਂ ਤੱਕ ਦੇ ਇਖਤਿਆਰ ਦੇ ਕਰਕੇ ਦਸ ਲੱਖ ਦੀਆਂ ਫੌਜਾਂ ਨੂੰ ਤੋਰ ਦਿੱਤਾ ਜਾਂਦਾ ਹੈ। ਸੋ ਗੜ੍ਹੀ ਦਾ ਘਿਰਾਵ ਹੁੰਦਾ ਹੈ, ਸਿੰਘ ਆ ਕੇ ਸਾਹਿਬ ਜੀ ਨੂੰ ਦੱਸਦਾ ਹੈ। ਮਹਾਰਾਜ ਆਪਣੇ ਸਿੰਘਾਂ ਦਾ ਜਿਗਰਾ ਪਰਖਦਿਆਂ ਹੋਇਆਂ ਉਸ ਸਿੰਘ ਨੂੰ ਪੁੱਛਦੇ ਆ ਕਿ ਤੁਹਾਡੇ ਮੁਤਾਬਕ ਇਸ ਵਕਤ ਸਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਸਿੰਘ ਬੜੀ ਦਲੇਰੀ ਨਾਲ ਸਤਿਗੁਰੂ ਜੀ ਨੂੰ ਜਵਾਬ ਦਿੰਦਾ ਕਿ ਮਹਾਰਾਜ ਕਰਨਾ ਕੀ ਚਾਹੀਦਾ ਹੈ?
ਜੀ।
ਤੁਸੀਂ ਮੇਰੇ ਸਿਰ ਉੱਤੇ ਹੱਥ ਰੱਖੋ ਪਾਤਸ਼ਾਹ ਜੀ, ਤੁਹਾਡੇ ਸਿਰ ਤੁਹਾਡੇ ਸਿਰ ਉੱਤੇ, ਇਸ ਨਿਮਾਣੇ ਦੇ ਸਿਰ ਉੱਤੇ ਤੁਹਾਡਾ ਰੱਖਿਆ ਉਹ ਜਿਹੜਾ ਹੱਥ ਹੈ ਨਾ, ਉਹ ਇਸ ਸਿਰ ਦੇ ਉੱਤੇ ਐਸੀ ਤਾਕਤਵਰ ਹੱਥ, ਐਸੀ ਤਾਕਤਵਰ ਬਖਸ਼ਿਸ਼ ਬਣ ਕੇ ਵਰਤੇਗਾ ਕਿ ਮੈਂ ਇਕੱਲਾ ਹੀ ਇਹਨਾਂ ਸਾਰੀਆਂ ਦੁਸ਼ਮਣ ਦੀਆਂ ਫੌਜਾਂ ਨੂੰ ਉਹਨਾਂ ਦੇ ਸਿਰ ਵੱਢ ਕੇ ਤੁਹਾਡੇ ਚਰਨਾਂ ਵਿੱਚ ਭੇਟ ਕਰ ਦਿਆਂਗਾ।
ਜੀ।
ਮਹਾਰਾਜ ਸਾਹਿਬ ਜੀ ਬੜੇ ਖੁਸ਼ ਹੁੰਦੇ ਆ ਉਸ ਸਿੰਘ ਦੀ ਦਲੇਰੀ ਤੋਂ, ਕਿਉਂਕਿ ਗਿਣਤੀ ਗੜ੍ਹੀ ਦੇ ਅੰਦਰ ਜਿਹੜੇ ਆ ਉਹਨਾਂ ਦੀ ਮਹਿਜ਼ ਚਾਲੀ ਦੇ ਕਰੀਬ ਹੈ।
ਜੀ।
ਬਾਹਰ ਜਿਹੜੇ ਆ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਉੱਥੋਂ ਤੱਕ ਦੁਸ਼ਮਣ ਦੀਆਂ ਫੌਜਾਂ ਨੇ। ਤੇ ਐਸੀ ਸਿਚੁਏਸ਼ਨ ਦੇ ਵਿੱਚ, ਇਹੋ ਜਿਹੇ ਹਾਲਾਤਾਂ ਵਿੱਚ ਵੀ ਜੇ ਸਾਡਾ ਆਤਮਿਕ ਬਲ ਇਤਨਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਸਾਡੇ ਗੁਰੂ ਸਾਡੇ ਤੋਂ ਖੁਸ਼ ਹੋਣਗੇ ਹੋਣਗੇ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਸ ਸਿੰਘ ਦਾ ਆਤਮਿਕ ਬਲ ਵੇਖ ਕੇ ਬਹੁਤ ਪ੍ਰਸੰਨਚਿੱਤ ਹੁੰਦੇ ਆ। ਸਾਹਿਬ ਜੀ ਉਹਨੂੰ ਗਲਵੱਕੜੀ ਵਿੱਚ ਲੈਂਦੇ ਆ। ਸਾਰੇ ਸਿੰਘਾਂ ਨੂੰ ਇਕੱਤਰ ਕੀਤਾ ਜਾਂਦਾ ਹੈ, ਵਿਉਂਤ ਕੀਤੀ ਜਾਂਦੀ ਹੈ ਕਿ ਹੁਣ ਕਿਸ ਤਰ੍ਹਾਂ ਇਸ ਗੜ੍ਹੀ ਦੇ ਵਿੱਚੋਂ ਜੰਗ ਲੜੀ ਜਾਏਗੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵਿਉਂਤ ਬਣਾਉਂਦੇ ਆ। ਵਿਉਂਤ ਬਣਾ ਕਰਕੇ ਸਤਿਗੁਰੂ ਜੀ ਕਰਦੇ ਆ ਕਿ ਪੰਜ ਪੰਜ ਦਾ ਸਿੰਘਾਂ ਦਾ ਜਿਹੜਾ ਜਥਾ ਹੈ ਉਹ ਇਸ ਗੜ੍ਹੀ ਦੇ ਦਰਵਾਜ਼ੇ ਨੂੰ ਖੋਲ੍ਹ ਕਰਕੇ ਦੁਸ਼ਮਣਾਂ ਦੀ ਫੌਜ ਦੇ ਨਾਲ ਲੜਨ ਲਈ ਜਾਏਗਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਨੂੰ ਬਾਣੀ ਪੜ੍ਹਾਉਂਦੇ ਆ, ਬੀਰ ਰਸ ਦਿੰਦੇ ਆ, ਜੋਸ਼ ਦਿੰਦੇ ਆ, ਸਪਿਰਿਟ ਭਰਦੇ ਆ ਉਹਨਾਂ ਦੇ ਅੰਦਰ। ਸਾਹਿਬ ਜੀ ਉਹਨਾਂ ਨੂੰ ਬਾਣੀ ਪੜ੍ਹਾਉਂਦੇ ਆ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸਾਹਿਬ ਜੀ ਇਹੋ ਜਿਹੀ ਬੀਰ ਰਸ ਵਾਲੀ ਬਣਾ ਬਾਣੀ ਦੇ ਕਰਕੇ ਉਹਨਾਂ ਦੇ ਅੰਦਰ ਤੇ ਬਾਹਰ ਸਤਿਗੁਰੂ ਜੀ ਉਹਨਾਂ ਨੂੰ ਬਲ ਦਿੰਦੇ ਆ। ਤਿਆਰੀਆਂ ਹੁੰਦੀਆਂ, ਪੰਜ ਦਾ ਜਥਾ ਜਿਹੜਾ ਉਹ ਤਿਆਰ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਆਗਿਆ ਲੈ ਕਰਕੇ ਇਸ ਗੜ੍ਹੀ ਦਾ ਦਰਵਾਜ਼ਾ ਖੋਲ੍ਹਦਾ ਹੈ। ਗੜ੍ਹੀ ਵਿੱਚ ਲੜਨ ਤੋਂ ਪਹਿਲਾਂ ਉਹਨਾਂ ਸਿੰਘਾਂ ਸਤਿਗੁਰੂ ਜੀ ਕੋਲ ਅਰਦਾਸ ਕਰਕੇ ਆਪਣੇ ਜੀਵਨ ਦੀਆਂ ਭੁੱਲਾਂ ਬਖਸ਼ਾਈਆਂ ਤੇ ਸਾਹਿਬ ਜੀ ਦੇ ਕੋਲ ਆਪਣੀ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਣ ਦੀ ਅਰਦਾਸ ਕਰਕੇ ਉਹ ਆਪਣੇ ਚਾਲੇ ਜਿਹੜੇ ਇਸ ਜੰਗ ਵੱਲ ਪਾ ਦਿੰਦੇ ਆ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਜਥੇ ਜਦੋਂ ਲੰਘ ਜਾਂਦੇ ਆ, ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਫਰਜ਼ੰਦ ਜਿਹੜੇ ਹੈ, ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਇਹ ਦੋ ਜਿਹੜੇ ਸਤਿਗੁਰੂ ਜੀ ਦੇ ਲਾਲ ਹੈ, ਸਤਿਗੁਰੂ ਜੀ ਦੇ ਬੱਚੇ ਹੈ, ਦੋ ਬੇਟੇ ਹੈ, ਇਹ ਵੀ ਉੱਥੇ ਹੈ ਜਿਸ ਅਸਥਾਨ ਦੇ ਉੱਤੇ ਸ਼ਸਤਰ ਰੱਖੇ ਹੋਏ ਹੈ। ਬਾਬਾ ਅਜੀਤ ਸਿੰਘ ਜੀ ਆਪਣੀ ਤਿਆਰੀ ਕਰ ਰਹੇ ਹੈ, ਬਾਬਾ ਜੁਝਾਰ ਸਿੰਘ ਜੀ ਉਹਨਾਂ ਦੀ ਤਿਆਰੀ ਕਰਵਾ ਰਹੇ ਹੈ।
ਜੀ।
ਕੁਝ ਸਿੰਘ ਇਹਨਾਂ ਦੋਨਾਂ ਸਾਹਿਬਜ਼ਾਦਿਆਂ ਦੀ ਤਿਆਰੀ ਨੂੰ ਵੇਖਦੇ ਤੇ ਸਤਿਗੁਰੂ ਜੀ ਕੋਲ ਜਾ ਕੇ ਬੇਨਤੀ ਕਰਦੇ ਆ ਕਿ ਮਹਾਰਾਜ ਜੀ, ਚਾਰੋਂ ਪਾਸੋਂ ਵੈਰੀਆਂ ਨੇ ਘੇਰਿਆ, ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਦੋਨਾਂ ਲਾਲਾਂ ਨੂੰ, ਤੁਹਾਡੇ ਦੋਨਾਂ ਸਾਹਿਬਜ਼ਾਦਿਆਂ ਨੂੰ ਇਸ ਗੜ੍ਹੀ ਦੇ ਵਿੱਚੋਂ ਮਹਿਫੂਜ਼ ਕਿਸੇ ਦੂਰ ਜਗ੍ਹਾ ਤੇ ਛੱਡ ਕੇ ਆਇਆ ਜਾਏ। ਸਾਹਿਬ ਜੀ ਉਹਨਾਂ ਦਾ ਜਵਾਬ ਨਹੀਂ ਦਿੰਦੇ, ਸਤਿਗੁਰੂ ਜੀ ਉਹਨਾਂ ਦੀ ਗੱਲ ਨੂੰ ਗੌਲਦੇ ਨਹੀਂ। ਇਤਨੇ ਵਿੱਚ ਬਾਬਾ ਅਜੀਤ ਸਿੰਘ ਜੀ ਤਿਆਰੀ ਕਰਕੇ ਸਤਿਗੁਰੂ ਜੀ ਕੋਲ ਪੁੱਜਦੇ ਆ। ਸਾਹਿਬ ਜੀ ਕੋਲ ਆ ਕਰਕੇ ਇਸ ਜੰਗ ਵੱਲ ਜਾਣ ਦੀ ਆਗਿਆ ਮੰਗਦੇ ਆ। ਮਹਾਰਾਜ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਬਾ ਅਜੀਤ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਉਹਨਾਂ ਦਾ ਮੋਢਾ, ਕੰਧਾ ਉਹਨਾਂ ਦਾ ਨੱਪ ਕੇ ਵੇਖਦੇ ਆ ਕਿ ਇਹਨਾਂ ਮੋਢਿਆਂ ਵਿੱਚ ਇਤਨੀ ਤਾਕਤ ਹੈ ਕਿ ਪੰਥ ਦਾ ਭਾਰ ਚੁੱਕ ਸਕਣ।
ਜੀ।
ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਕਿਹਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਅਜੀਤ ਸਿੰਘਾ, ਇਸ ਮੈਦਾਨੇ ਜੰਗ ਵਿੱਚ ਉਤਰਨਾ ਹੈ, ਯਾਦ ਰੱਖੀ ਪੁੱਤਰਾ, ਇੱਕ ਵਾਰੀ ਇਸ ਮੈਦਾਨੇ ਜੰਗ ਵਿੱਚ ਉਤਰ ਜਾਵੇਂ ਤੇ ਵਾਪਸੀ ਦਾ ਕਦਮ ਨਾ ਪੱਟੀ। ਸਾਹਿਬ ਜੀ ਨੇ ਕਿਹਾ, ਜਿੱਤ ਹਾਸਲ ਕਰਨੀ ਹੈ। ਬਾਬਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅੱਗੇ ਸੀਸ ਝੁਕਾਇਆ, ਆਖਿਆ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਗਰ ਜੀਤ ਲਿਆ ਤੋ ਜੀਤਾ ਨਹੀਂ ਆਊਂਗਾ। ਬਾਬਾ ਅਜੀਤ ਸਿੰਘ ਜੀ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ, ਮੇਰੇ ਜਨਮ ਤੋਂ ਆਪ ਜੀ ਨੇ ਨਾਮ ਅਜੀਤ ਰੱਖਿਆ ਜਿਹਦਾ ਨਾਮ ਹੀ ਅਜੀਤ ਹੋਵੇ ਉਹਨੂੰ ਕੋਈ ਜਿੱਤ ਨਹੀਂ ਸਕਦਾ।
ਜੀ।
ਜੇ ਮੈਨੂੰ ਕਿਸੇ ਨੇ ਜਿੱਤ ਲਿਆ, ਸਤਿਗੁਰੂ ਜੀ ਵਾਅਦਾ ਤੁਹਾਡੇ ਨਾਲ, ਮੈਨੂੰ ਕੋਈ ਜਿੱਤੇਗਾ ਤੇ ਉਹ ਸਿਰਫ ਮੌਤ ਜਿੱਤੇਗੀ, ਮੈਂ ਕਦੇ ਵੀ ਤੁਹਾਡੇ ਕੋਲ ਵਾਪਸ ਇਹ ਸਿਰ ਲੈ ਕਰਕੇ ਜਿੰਦਾ ਵਾਪਸ ਨਹੀਂ ਆਵਾਂਗਾ। ਸੋ ਬਾਬਾ ਅਜੀਤ ਸਿੰਘ ਜੀ ਸਾਹਿਬ ਜੀ ਕੋਲ ਖੁਸ਼ੀਆਂ ਲੈ ਕਰਕੇ ਜੰਗ ਵੱਲ ਤੁਰਦੇ ਆ। ਸ਼ਹਾਦਤਾਂ ਹੁੰਦੀਆਂ ਨੇ, ਬੜੀ ਬਾਖੂਬੀ ਤੇ ਦਲੇਰੀ ਨਾਲ ਲੜਦੇ ਹੋਏ ਬਾਬਾ ਅਜੀਤ ਸਿੰਘ ਜੀ ਅੱਗੇ ਵੱਧਦੇ ਆ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਚਿਹਰਾ ਨਹੀਂ ਵੇਖਿਆ, ਸਤਿਗੁਰੂ ਜੀ ਦੇ ਚਿਹਰੇ ਤੋਂ ਜਾਣੂ ਨਹੀਂ, ਤਾਂ ਉਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਫਰਜ਼ੰਦ ਬਾਬਾ ਅਜੀਤ ਸਿੰਘ ਦਾ ਭੁਲੇਖਾ ਖਾਂਦੇ ਆ, ਕਿਉਂਕਿ ਜਿਤਨੀ ਦਲੇਰੀ, ਜਿਤਨੀ ਬਹਾਦਰੀ ਨਾਲ ਬਾਬਾ ਅਜੀਤ ਸਿੰਘ ਜੀ ਲੜ ਰਹੇ ਆ, ਇਸ ਤਰ੍ਹਾਂ ਲੱਗ ਰਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਇਸ ਮੈਦਾਨ ਵਿੱਚ ਉਤਰ ਆਏ ਆ।
ਜੀ। ਜੀ।
ਸੋ ਬਾਬਾ ਅਜੀਤ ਸਿੰਘ ਜੀ ਲੜਦੇ ਆ, ਸ਼ਹਾਦਤ ਹੋ ਜਾਂਦੀ ਹੈ, ਕਈ ਫੱਟ ਖਾ ਕੇ ਉਹ ਡਿੱਗਦੇ ਆ, ਸ਼ਹਾਦਤ ਹੁੰਦੀ ਹੈ। ਅਗਲੇ ਜਥਿਆਂ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਜਿਹੜੇ ਆ ਉਹ ਆਪਣੀ ਤਿਆਰੀ ਕਰਦੇ ਆ। ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਆ ਕਰਕੇ ਬੇਨਤੀ ਕਰਦੇ ਆ ਕਿ ਮਹਾਰਾਜ ਜੀ, ਤੁਹਾਡੇ ਬੱਚੇ ਦੀ, ਤੁਹਾਡੇ ਲਾਲ, ਤੁਹਾਡੇ ਸਾਹਿਬਜ਼ਾਦੇ ਦੀ ਉਮਰ ਨਹੀਂ ਇਸ ਜੰਗ ਵਿੱਚ ਜਾਣ ਦੀ, ਕਿਉਂਕਿ ਦੁਸ਼ਮਣ ਦੀਆਂ ਫੌਜਾਂ ਬਹੁਤ ਗਿਣਤੀ ਵਿੱਚ ਵੀ ਬਹੁਤ ਵੱਡੀਆਂ ਨੇ, ਆਕਾਰ ਸਰੀਰ ਵਿੱਚ ਵੀ ਬਹੁਤ ਵੱਡੀਆਂ ਨੇ।
ਜੀ। ਜੀ।
ਸਾਹਿਬਜ਼ਾਦਾ ਜੀ ਦੀ ਨਾ ਤੇ ਹਾਲੇ ਸਰੀਰ ਇਤਨਾ ਹੈ ਤੇ ਨਾ ਹੀ ਇਹਨਾਂ ਕੋਲ ਹਾਲੇ ਕੋਈ ਯੁੱਧ ਦੀ ਕਿਰਪਾਨ, ਇਸ ਤੇਗ ਦੀ ਧਾਰ ਨੂੰ ਚਲਾਉਣ ਦਾ ਕੋਈ ਬਹੁਤਾ ਵੱਡਾ ਗੁਣ ਹੈ।
ਜੀ।
ਹਾਲੇ ਇਹ ਗੱਲ ਕਹਿ ਰਿਹਾ ਕਿ ਇਹਨਾਂ ਨੂੰ ਹਾਲੇ ਕਿਰਪਾਨ ਦੀ ਧਾਰ ਵੀ ਨਹੀਂ ਚਲਾਉਣੀ ਆਉਂਦੀ, ਇਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਨਾ ਭੇਜਿਆ ਜਾਏ। ਬਾਬਾ ਜੁਝਾਰ ਸਿੰਘ ਜੀ ਤਿਆਰ ਹੋ ਕੇ ਆਉਂਦੇ ਆ, ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਕਹਿੰਦੇ, ਸਤਿਗੁਰੂ ਜੀ, ਬੇਸ਼ੱਕ ਕਿਰਪਾਨ ਦੀ ਧਾਰ ਨਹੀਂ ਚਲਾਉਣੀ ਆਉਂਦੀ, ਪਰ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਅਸੀਂ ਬਾਖੂਬੀ ਸਿੱਖਿਆ ਕਿ ਕਿਸ ਤਰ੍ਹਾਂ ਇਸ ਤੇਗ ਦੀ ਧਾਰ ਦੇ ਅੱਗੇ ਸਿਰ ਰੱਖ ਕੇ ਸ਼ਹਾਦਤਾਂ ਦੇਣੀਆਂ ਨੇ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਦੂਜੇ ਫਰਜ਼ੰਦ ਬਾਬਾ ਜੁਝਾਰ ਸਿੰਘ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦੇ ਆ। ਸਤਿਗੁਰੂ ਜੀ ਉਹਨਾਂ ਦੀ ਜਾਣ ਦੀ ਤਿਆਰੀ ਕਰਾਉਂਦੇ ਆ, ਕਮਰ ਕੱਸਾ ਕਰਾਇਆ ਜਾਂਦਾ। ਮਹਾਰਾਜ ਆਪਣੇ ਕਮਰ ਕੱਸੇ ਦਾ ਇੱਕ ਸ਼ਸਤਰ ਜਿਹੜਾ ਬਾਬਾ ਜੁਝਾਰ ਸਿੰਘ ਜੀ ਨੂੰ ਦੇ ਕੇ ਇਸ ਮੈਦਾਨੇ ਜੰਗ ਵੱਲ ਰਵਾਨਾ ਕਰਦੇ ਆ। ਘੋੜੇ ਤੇ ਬਿਠਾ ਕੇ ਸਤਿਗੁਰੂ ਜੀ ਵਾਗ ਫੜ ਕੇ ਆਪ ਅੱਗੇ ਨੂੰ ਜਾਂਦੇ ਆ, ਜੈਕਾਰਾ ਲਾ ਕੇ ਸਤਿਗੁਰੂ ਜੀ ਇਸ ਮੈਦਾਨ ਨੇ ਜੰਗ ਵਿੱਚ ਉਤਰਦੇ ਆ। ਸੋ ਸਤਿਗੁਰੂ ਜੀ ਦੇ ਭੇਜੇ ਹੋਏ ਬਾਬਾ ਜੁਝਾਰ ਸਿੰਘ ਜੀ ਇਸ ਮੈਦਾਨੇ ਜੰਗ ਵਿੱਚ ਉਤਰ ਕੇ ਬਾਖੂਬ ਤੇ ਦਲੇਰੀ ਨਾਲ ਲੜਦੇ ਹੋਏ ਉਹ ਵੀ ਸ਼ਹਾਦਤਾਂ ਪਾ ਜਾਂਦੇ ਆ।
ਜੀ।
ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਤਿਆਰੀ ਕਰਨੀ ਆਰੰਭ ਕਰਦੇ ਆ ਤੇ ਖਾਲਸਾ ਇਸ ਗੱਲੋਂ ਚਿੰਤਿਤ ਹੁੰਦਾ ਹੈ। ਜਿਹੜੇ ਉੱਥੇ ਸਿੰਘ ਮੌਜੂਦ ਨੇ ਉਹ ਚਿੰਤਾਗ੍ਰਸਤ ਨੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਮੈਦਾਨੇ ਜੰਗ ਵਿੱਚ ਉਤਰਦੇ ਆ ਤੇ ਇਹ ਪੰਥ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਜੀ।
ਸੋ ਸਿੰਘ ਜਿਹੜੇ ਸਤਿਗੁਰੂ ਜੀ ਨੂੰ ਬੇਨਤੀ ਲਾਉਂਦੇ ਆ ਕਿ ਮਹਾਰਾਜ ਜੀ, ਆਪ ਜੀ ਇਸ ਮੈਦਾਨੇ ਜੰਗ ਵਿੱਚ ਨਾ ਉਤਰੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਦੀ ਸੁਣਦੇ ਨਹੀਂ। ਫਿਰ ਜਿਹੜੇ ਸਿੰਘ ਹੈ ਉਹ ਆਪਸ ਵਿੱਚ ਗੁਰਮਤਾ ਕਰਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕੋਈ ਵੱਡੀ ਤਾਕਤ ਹੀ ਜਿਹੜੀ ਹੈ ਉਹ ਆਦੇਸ਼ ਕਰੇ ਤਾਂ ਸਤਿਗੁਰੂ ਜੀ ਮੰਨਣ, ਤਾਂ ਉਹ ਇਸ ਗੜ੍ਹੀ ਨੂੰ ਛੱਡ ਕੇ ਜਾਣ ਲਈ ਤਿਆਰ ਹੋਣ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਹਨਾਂ ਅੱਗੇ ਝੁਕਦੇ ਆ? ਗੁਰੂ ਗੋਬਿੰਦ ਸਿੰਘ ਖਾਲਸੇ ਅੱਗੇ ਝੁਕਦਾ। ਸੋ ਉੱਥੇ ਸਿੰਘਾਂ ਨੇ ਆਪਸ ਵਿੱਚ ਗੁਰਮਤਾ ਕਰਕੇ ਪੰਜ ਸਿੰਘ ਜਿਹੜੇ ਆ ਉਹਨਾਂ ਦੀ ਚੋਣ ਕੀਤੀ ਜਾਂਦੀ, ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਆਇਆ ਜਾਂਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪੰਜ ਪਿਆਰੇ ਆਦੇਸ਼ ਕਰਦੇ ਆ ਕਿ ਤੁਹਾਨੂੰ ਪੰਥ ਖਾਲਸੇ ਦਾ ਆਦੇਸ਼ ਹੈ, ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਮਹਿਫੂਜ਼ ਕਿਤੇ ਦੂਰ ਥਾਂ ਤੇ ਜਾਓਗੇ। ਸੋ ਸਤਿਗੁਰੂ ਜੀ ਉਹਨਾਂ ਖਾਲਸੇ ਦੇ ਇਸ ਹੁਕਮ ਦੇ ਅੱਗੇ ਆਪਣਾ ਸਿਰ ਝੁਕਾਉਂਦੇ ਆ, ਨਾ ਚਾਹੁੰਦੇ ਹੋਇਆਂ ਵੀ ਮਜਬੂਰ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਸ ਗੜ੍ਹੀ ਨੂੰ ਛੱਡਣਾ ਪੈਂਦਾ। ਪਰ ਸਾਹਿਬ ਜੀ ਬੇਨਤੀ ਕਰਦੇ ਆ ਖਾਲਸੇ ਨੂੰ ਕਿ ਮੇਰੀ ਬੇਨਤੀ ਇਹ ਹੈ ਕਿ ਮੈਂ ਇਸ ਗੜ੍ਹੀ ਨੂੰ ਛੱਡ ਕੇ ਜਾਵਾਂਗਾ ਖਾਲਸੇ ਦੇ ਹੁਕਮ ਮੁਤਾਬਕ, ਪਰ ਇਸ ਗੜ੍ਹੀ ਨੂੰ ਛੱਡਣ ਤੋਂ ਪਹਿਲਾਂ ਮੈਂ ਤਾੜੀ ਮਾਰਨਾ ਚਾਹੁੰਦਾ ਭਾਵ ਕਿ ਆਵਾਜ਼ ਮਾਰ ਕੇ ਜਾਣਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੜ੍ਹੀ ਨੂੰ ਛੱਡਦੇ ਆ, ਉੱਚੀ ਆਵਾਜ਼ ਮਾਰ ਕੇ, ਤਾੜੀ ਮਾਰ ਕੇ ਕਹਿੰਦੇ, ਪੀਰੇ ਹਿੰਦ ਮੇ ਰਵਦ, ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਵਿੱਚ ਬਲ ਹੈ ਤੇ ਰੋਕ ਸਕਦਾ।
ਜੀ, ਜੀ।
ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਸ ਬਾਤ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਹੈ, ਕਿਸੇ ਕੋਲ ਕੋਈ ਇਸ ਹੁੰਗਾਰਾ ਨਹੀਂ ਹੈ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੜ੍ਹੀ ਨੂੰ ਛੱਡ ਕੇ ਜਾਂਦੇ ਆ। ਇੱਥੋਂ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਇੱਥੋਂ ਤੁਰਦਿਆਂ ਤੁਰਦਿਆਂ ਮਾਛੀਵਾੜੇ ਦੇ ਜੰਗਲ ਨੂੰ ਹੋ ਤੁਰਦੇ ਆ। ਸਾਹਿਬ ਜੀ ਰਸਤੇ ਵਿੱਚ ਜਾਂਦੇ ਆ, ਮਹਾਰਾਜ ਸਾਹਿਬ ਜੀ ਨੂੰ ਸੰਗਤ ਮਿਲਦੀ ਹੈ, ਸੰਗਤ ਸਤਿਗੁਰੂ ਜੀ ਤੋਂ ਸੇਵਾ ਲੈਂਦੀ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੀਬੀ ਸ਼ਰਨ ਕੌਰ ਜੀ ਨੂੰ ਇਸ ਅਸਥਾਨ ਦੀ ਸੇਵਾ ਦੇ ਕਰਕੇ ਤੋਰਦੇ ਆ ਕਿ ਬੀਤੀ ਰਾਤ ਹੋਏ ਜੰਗ ਵਿੱਚ ਸਾਹਿਬਜ਼ਾਦੇ ਔਰ ਸਿੰਘ ਸ਼ਹਾਦਤਾਂ ਪਾ ਗਏ ਨੇ, ਉਹਨਾਂ ਦੇ ਸਰੀਰਾਂ ਦੀ ਸੰਭਾਲ ਕੀਤੀ ਜਾਏ।
ਜੀ।
ਸੋ ਮਾਤਾ ਸ਼ਰਨ ਕੌਰ ਜੀ, ਬੀਬੀ ਸ਼ਰਨ ਕੌਰ ਜੀ ਇੱਥੇ ਆ ਕਰਕੇ ਉਹਨਾਂ ਦੇ ਸਰੀਰਾਂ ਦੀ ਸੰਭਾਲ ਕਰਦੇ ਆ। ਉਹਨਾਂ ਦਾ ਇੱਕ ਸਮੂਹਿਕ ਰੂਪ ਦੇ ਵਿੱਚ ਸਰੀਰਾਂ ਨੂੰ ਇਕੱਠਿਆਂ ਕਰਕੇ ਉਹਨਾਂ ਦਾ ਅੰਗੀਠਾ ਬਣਾ ਕਰਕੇ ਸੰਸਕਾਰ ਕੀਤਾ ਜਾਂਦਾ। ਸੋ ਜਿਸ ਥਾਂ 'ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉੱਥੇ ਅੱਜ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਉਹ ਸੁਸ਼ੋਭਿਤ ਹੈ। ਹਰ ਸਾਲ ਇਸ ਪਾਵਨ ਧਰਤੀ ਦੇ ਉੱਤੇ ਛੇ, ਸੱਤ ਔਰ ਅੱਠ ਪੋਹ ਨੂੰ ਸ਼ਹੀਦੀ ਜੋੜ ਮੇਲ ਜਿਹੜੇ ਹੈ ਉਹ ਸਮੁੱਚੇ ਪੰਥ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਸਮੁੱਚੀ ਸੰਗਤ ਦੇ ਸਹਿਯੋਗ ਨਾਲ ਮਨਾਏ ਜਾਂਦੇ ਆ, ਜਿਨ੍ਹਾਂ ਵਿੱਚ ਰਾਗੀ ਢਾਡੀ ਕੀਰਤਨ ਦਰਬਾਰ ਜਿਹੜੇ ਸੱਜਦੇ। ਆਪ ਸੰਗਤ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ, ਆਪ ਜੀ ਦੇ ਮਾਧਿਅਮ ਰਾਹੀਂ ਜੋ ਸੁਣ ਰਹੇ ਆ, ਕਿ ਹਰ ਸਾਲ ਛੇ, ਸੱਤ, ਅੱਠ ਪੋਹ ਨੂੰ ਇੱਥੇ ਸ਼ਹਾਦਤ ਦਿਹਾੜੇ ਮਨਾਏ ਜਾਂਦੇ ਆ। ਤੁਸੀਂ ਆਪਣੇ ਬੱਚਿਆਂ ਸਮੇਤ ਇਹਨਾਂ ਅਸਥਾਨਾਂ ਦੇ ਆ ਕਰਕੇ ਦਰਸ਼ਨ ਕਰੋ, ਕਿਉਂਕਿ ਸਾਡੇ ਬੱਚਿਆਂ ਵਿੱਚ ਧਰਮ ਦਾ ਔਰ ਮਾਤਾ ਪਿਤਾ ਦੇ ਸਤਿਕਾਰ ਦਾ ਅਹਿਸਾਸ ਤਾਂ ਬਣੇਗਾ ਜੇ ਅਸੀਂ ਉਹਨਾਂ ਨੂੰ ਇਹਨਾਂ ਥਾਵਾਂ 'ਤੇ ਲੈ ਕੇ ਆਵਾਂਗੇ। ਸੋ ਇਹ ਇੱਥੋਂ ਦਾ ਸੰਖੇਪ ਇਤਿਹਾਸ ਹੈ। ਹਰ ਸਾਲ ਛੇ, ਸੱਤ ਔਰ ਅੱਠ ਪੋਹ ਨੂੰ ਇੱਥੇ ਇਸ ਪਾਵਨ ਧਰਤੀ ਦੇ ਉੱਤੇ ਸ਼ਹੀਦੀ ਜੋੜ ਮੇਲ ਜਿਹੜੇ ਹੁੰਦੇ ਹਨ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।